ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਘੈਂਟ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਦਾ ਵਲੌਗ ਆਪਣਾ ਹੈਗਾ ਜੋ ਆਪਾਂ ਸ਼ਾਮ ਨੂੰ, ਮਤਲਬ ਸ਼ਾਮ ਵੀ ਨਹੀਂ ਕਹਿ ਸਕਦੇ, 4 ਕੁ ਵਜੇ ਨੇ, ਹੁਣ ਤਾਂ ਦੁਪਹਿਰਾ ਹੀ ਲੱਗਦਾ। ਇਸ ਵੇਲੇ ਸਟਾਰਟ ਕਰ ਰਹੇ ਹਾਂ ਕਿਉਂਕਿ ਆਪਾਂ ਚੱਲੇ ਸੀ ਮਾਰਕੀਟ। ਮਾਰਕੀਟ ਮੈਂ ਲਾਈਨਿੰਗ ਲੈਣੀ ਸੀਗੀ ਤੇ ਨਾਲ ਹੀ ਮੈਂ ਸੋਚ ਰਹੀ ਹਾਂ ਕਿ ਮੈਂ ਦੁਪੱਟਾ ਲਿਆਵਾਂ। ਤੇ ਫਟਾਫਟ ਚੱਲਦੇ ਹਾਂ, ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਹਾਂ ਤੇ ਆਪਾਂ ਲੈ ਕੇ ਆਉਂਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਜਲਦੀ ਇੱਕ ਸੂਟ ਤਿਆਰ ਕਰਾਂਗੇ। ਅਸੀਂ ਚੁੰਨੀ ਲੈ ਲਈ, ਹੁਣ ਉਸ ਤੋਂ ਬਾਅਦ ਆਪਾਂ ਚੱਲੇ ਆ ਕਿੱਧਰ? ਲੈਸਾਂ ਵਾਲੀ ਦੁਕਾਨ ਤੇ। ਤੇ ਇੱਥੋਂ ਤੁਰੇ ਜਾਂਦੇ ਆ, ਹੁਣ ਸੋਚਿਆ ਸ਼ੂਟ ਕਰ ਲਈਏ, ਅਸੀਂ ਭੁੱਲ ਹੀ ਜਾਂਦੇ ਆ ਵੀ ਅਸੀਂ ਸ਼ੂਟ ਵੀ ਕਰਨਾ, ਸਾਨੂੰ ਬਾਅਦ ਚ ਯਾਦ ਆਉਂਦਾ।
ਸਾਰਾ ਧਿਆਨ ਤਾਂ ਸਮਾਨ ਲੈਣ 'ਚ ਹੈਗਾ।
ਸ਼ਾਪਿੰਗ ਕਰਕੇ ਆਪਾਂ ਚੱਲੇ ਆਂ ਘਰੇ ਤੇ ਸ਼ਾਪਿੰਗ 'ਚ ਆਪਾਂ ਕੀ ਕੀ ਲਿਆ ਮੈਂ ਤੁਹਾਨੂੰ ਹੁਣੇ ਹੀ ਦਿਖਾ ਦਿੰਦੀ ਹਾਂ। ਬਹੁਤ ਭਾਰੀ ਸ਼ਾਪਿੰਗ ਕੀਤੀ ਆ ਅਸੀਂ।
ਸਭ ਤੋਂ ਜ਼ਰੂਰੀ ਸਬਜ਼ੀਆਂ।
ਸਬਜ਼ੀਆਂ ਦੀ ਅਸੀਂ ਖਰੀਦ ਲਈ ਪੰਡ, ਮੈਂ ਤੁਹਾਨੂੰ ਦਿਖਾਣੀ ਆ। ਆਹ ਦੇਖੋ ਜੀ, ਬਹੁਤ ਵੱਡਾ ਲਿਫਾਫਾ ਹੈ ਜਿਹੜਾ ਮੈਂ ਭਰ ਲਿਆ ਸਬਜ਼ੀਆਂ ਦਾ। ਤੇ ਜਿਹੜੀ ਸੂਟ ਦੀ ਸ਼ਾਪਿੰਗ ਕਰਨੀ ਸੀ ਉਹ ਤਾਂ ਮਾੜੀ ਜੀ ਇਹਦੇ 'ਚ ਹੈ, ਆਹੀ ਜ਼ਿਆਦਾ ਸ਼ਾਪਿੰਗ ਹੈ। ਤੇ ਹੁਣ ਆਪਾਂ
शॉपिंग तो बहाना है, घूमने आना है।
ਹੁਣ ਅਸੀਂ ਚੱਲੇ ਆਂ ਘਰ ਨੂੰ, ਰਿਕਸ਼ਾ ਆਪਾਂ ਲੈ ਲਿਆ, ਬਸ ਚਲੇ ਚਲੇ ਹੈ, ਜਲਦੀ ਨਾਲ ਪਹੁੰਚ ਜਾਂਗੇ ਘਰੇ, ਫਿਰ ਚੱਲ ਕੇ ਕਰਾਂਗੇ ਰੋਟੀ ਪਾਣੀ।
ਉਹ ਤਾਂ ਦੇਖ ਲੈ।
ਲੋ ਮੈਂ ਸੋਚਿਆ ਵੀ ਤੁਹਾਨੂੰ ਵੀ ਦਿਖਾ ਦਾਂ ਵੀ ਮੈਂ ਕੀ ਸ਼ਾਪਿੰਗ ਕਰਕੇ ਆਈ ਆ। ਆਹ ਸੂਟ ਦੇ ਨਾਲ ਆਹ ਖਰੀਦਿਆ ਦੁਪੱਟਾ ਔਰ ਨਾਲ ਲਈ ਆਹ ਲੈਸ, ਬਸ ਆਹ ਸ਼ਾਪਿੰਗ ਹੈ, ਨਾਲ ਆਹ ਲਾਈਨਿੰਗ। ਤੇ ਸੋਚਿਆ ਬਣਾ ਲਈਏ ਸੂਟ ਨੂੰ, ਥੋੜਾ ਟਾਈਮ ਉਹ ਕਰ ਲਈਏ। ਤੇ ਜਿਵੇਂ ਮੈਂ ਤੁਹਾਨੂੰ ਪ੍ਰੋਮਿਸ ਕੀਤਾ ਸੀ ਵੀ ਮੈਂ ਤੁਹਾਨੂੰ ਆਪਦੀ ਉਹ ਦਿਖਾਉਂਗੀ, ਮਮਟੀ ਵੀ ਦਿਖਾਉਂਗੀ, ਆਪਾਂ ਕੀ ਕੀ ਸਫਾਈ ਕੀਤੀ ਉਹ ਵੀ ਤੁਹਾਨੂੰ ਮੈਂ ਲੈ ਕੇ ਚੱਲਦੀ ਹਾਂ ਹੁਣ ਫਟਾਫਟ ਮਮਟੀ ਦੇ ਵਿੱਚ। ਚਲੋ ਫਿਰ ਚੱਲਦੇ ਹਾਂ ਆਪਾਂ ਮਮਟੀ 'ਚ। ਇੱਧਰ ਜਨਾਬ ਆਂਦੇ ਸਾਰ ਨਾਲੇ ਕਰ ਰਹੇ ਨੇ ਚਾਹ ਇੰਜੋਏ, ਨਾਲੇ ਆਪਦਾ ਪ੍ਰੋਜੈਕਟਰ ਨਾਲ ਪਤਾ ਨਹੀਂ ਕੀ ਕਰੀ ਜਾ ਰਹੇ ਨੇ। ਇੱਧਰ ਸ਼ਬਦ ਸਿੰਘ ਲੱਡੂ ਇੰਜੋਏ ਕਰਦਾ ਹੋਇਆ, ਵਿਆਹ ਦੀ ਭਾਜੀ ਆਈ ਸੀਗੀ, ਆਪਾਂ ਖਤਮ ਵੀ ਕਰਤੀ। ਨਾਲ ਦੇਖ ਰਹੇ, ਕੀ ਦੇਖ ਰਹੇ ਬੇਟਾ?
ਟॉयਜ਼।
ਕੀ toys?
Train toy.
Train toys, okay ਜੀ। ਆਹ ਦੇਖੋ ਭਾਜੀ ਦਾ ਡੱਬਾ ਆਇਆ ਸੀ ਪਰ ਅਸੀਂ ਛੱਡਿਆ ਹੀ ਨਹੀਂ। ਲੈ ਕੇ ਚੱਲਦੇ ਹਾਂ ਮਮਟੀ ਦੇ ਵਿੱਚ ਤੁਹਾਨੂੰ ਤੇ ਦਿਖਾਉਂਦੇ ਹਾਂ ਉਹਦੀ ਵੀ ਸਫਾਈ। ਇੱਧਰ ਸਾਡਾ ਟਿੱਡੀ ਹੈ, ਮਸਾਂ ਅੰਦਰ ਕੈਦ ਕੀਤਾ ਮੈਂ। ਇਹ ਹੁਣੇ ਹੁਣੇ ਜਾ ਕੇ ਪਤਾ ਨਹੀਂ ਕਿੱਥੋਂ ਆਏ ਆ, ਖੇਤਾਂ 'ਚ ਜਾ ਕੇ ਆਏ ਆ ਨਾ, ਖੇਤਾਂ 'ਚੋਂ ਗੰਦਾ ਹੋ ਕੇ ਆ ਗਿਆ, ਗੰਦਾ ਬੱਚਾ। ਚਲੋ ਬਈ, ਹਾਏ, ਮੇਰੇ ਪਿੱਛੇ ਆ ਗਿਆ। ਲੋ ਜੀ, ਦੇਖੋ ਮਮਟੀ। ਇੱਥੇ ਨਾ ਬਹੁਤ ਖਲਾਰਾ ਸੀ ਮਮਟੀ ਦੇ ਵਿੱਚ, ਬਹੁਤ ਹੀ ਜ਼ਿਆਦਾ। ਸਾਰਾ ਖਲਾਰਾ ਸਹੀ ਕਰਤਾ। ਤੇ ਮੰਜਾ ਆਪਣਾ ਬਾਹਰ ਪਿਆ ਸੀ, ਧੁੱਪ ਹੁੰਦੀ ਸੀ ਉਦੋਂ। ਮੰਜਾ ਇੱਥੇ ਲਾ ਕੇ ਇੱਕ ਚੇਅਰ ਲਾਤੀ। ਆਹ ਡੱਬੇ ਜਿਹੜੇ ਆਪਾਂ ਹੁਣੇ ਹੁਣੇ ਸਮਾਨ ਮੰਗਵਾਇਆ ਸੀ, ਉਹ ਸਮਾਨ ਦੇ ਡੱਬੇ ਨੇ, ਇੱਕ ਉਹ ਪਿੱਛੇ ਕਰਤਾ, ਉਹ ਟਿੱਡੀ ਨਹੀਂ ਛੱਡਦਾ ਪਿਆ ਸੀ, ਚੱਬੀ ਜਾ ਰਿਹਾ ਸੀ। ਢੋਲ ਖਾਲੀ ਕਰਕੇ ਕਣਕ ਇੱਕ ਗੱਟਾ ਆਏ ਸੀ, ਇੱਕ ਥੱਲੇ ਲੈ ਗਏ। ਮਤਲਬ ਇਹਨੂੰ ਖਾਲੀ ਕੀਤਾ, ਬਹੁਤ ਸਪੇਸ ਵਧਾਈ ਹੈ। ਇਹਦੇ ਚੋਂ ਅਸੀਂ ਇੰਨਾ ਕਚਰਾ ਕੱਢਿਆ, ਇੰਨਾ ਕਚਰਾ ਕੱਢਿਆ ਕਿ ਸਾਡਾ ਗੱਤਾ ਗੱਤਾ ਹੀ 200-300 ਦਾ ਵਿਕ ਗਿਆ। ਇਹ ਇੱਥੇ ਮੇਰੇ ਪਿੱਛੇ ਪੈ ਗਿਆ, ਇਹ ਥੱਪੜ ਖਾਏਗਾ ਮੇਰੇ ਤੋਂ, ਕਿਉਂਕਿ ਇਹ ਗੰਦਾ ਹੋਇਆ ਪਿਆ। ਅੱਜ ਇਹਨੂੰ ਕੋਲ ਲਾਉਣ ਨੂੰ ਦਿਲ ਨਹੀਂ ਕਰ ਰਿਹਾ। ਅੱਜ ਮੈਂ ਇੱਥੇ ਝਾੜੂ ਪੋਚਾ ਕਰ ਨਹੀਂ ਸਕੀ ਕਿਉਂਕਿ ਮੇਰੀ ਸੀ ਤਬੀਅਤ ਖਰਾਬ, ਬੁਖਾਰ ਹੀ ਨਹੀਂ ਠੀਕ ਹੋ ਰਿਹਾ। ਟਿੱਡੀ, ਕੁੱਟੂੰਗੀ ਮੈਂ। ਆ ਤਾਂ ਚਲੋ ਇਹਨੇ ਖਿਲਾਰਤਾ, ਵੈਸੇ ਇਹ ਖਿਲਰਿਆ ਨਹੀਂ ਸੀ। ਛੱਤ ਦੇ ਨਾ ਸਾਰੀ ਤੇ ਭੁਚਾਲ ਪਿਆ ਹੋਇਆ ਸੀ। ਇਹ ਦੇਖੋ, ਇਹ ਐਂ ਗੰਦਾ ਕਰ ਦਿੰਦਾ ਛੱਤ ਨੂੰ। ਓ ਮਾਈ ਗੋਡ, ਦੇਖਿਆ? ਹਜੇ ਮੈਂ ਕੱਲ ਝਾੜੂ ਮਾਰਿਆ ਸੀਗਾ। ਖੜ ਜਾ ਤੂੰ, ਚੱਲ ਥੱਲੇ, ਚੱਲ ਥੱਲੇ, ਚੱਲ। ਛਿੱਕਾਂ ਲੱਗ ਗਈਆਂ ਨਾ? ਛਿੱਕਾਂ ਲੱਗ ਗਈਆਂ? ਸਾਰੀ ਮਿੱਟੀ ਮਿੱਟੀ ਕਰਤੀ। ਸਫਾਈ ਕੌਣ ਕਰੇਗਾ ਹੁਣ? ਭੋਲਾ ਜਿਹਾ ਬਣ ਕੇ ਬੈਠ ਜਾਣਾ ਹੁੰਨਾ। ਕੁੱਟਾਂਗੀ ਫਿਰ ਮੈਂ ਤੈਨੂੰ। ਚਲੋ ਥੱਲੇ। ਜਦੋਂ ਇਹਨੂੰ ਡਾਂਟ ਦੋ, ਇਹ ਬੜਾ ਭੋਲਾ ਬਣ ਜਾਂਦਾ, ਬਟ ਇਹ ਹੈ ਨਹੀਂਗਾ ਭੋਲਾ, ਇਹ ਬਹੁਤ ਗੰਦਾ ਹੈ, ਮੈਨੂੰ ਅੱਖਾਂ ਕੱਢ ਰਿਹਾ ਹੈਗਾ। ਆਹ ਕਰਤਾ ਇਹਨੇ, ਮੇਰਾ ਕੰਮ ਵਧਾਤਾ। ਮੇਰੇ ਅਲੱਗ-ਅਲੱਗ ਕਲਰ ਸੀਗੇ, ਸਾਰੇ ਮਿਕਸ ਕਰਤੇ। ਚੱਕਦੀ ਆਂ ਚਲੋ ਆ ਕੇ ਇਹਨੂੰ ਮੈਂ। ਸਾਰੀ ਛੱਤ ਖਾਲੀ ਕਰਕੇ, ਏਸੀ ਤੇ ਵਿਚਾਰੇ ਤੇ ਕਿੱਦਾਂ ਇਹਦਾ ਕਵਰ ਨਹੀਂ ਦਿੱਤਾ ਸੀ, ਹੁਣ ਦੇਤਾ। ਸਾਰਾ ਨੀਟ ਐਂਡ ਕਲੀਨ ਕਰਤਾ। ਜਿਹੜਾ ਉਹਦੇ ਚੋਂ ਮਮਟੀ ਚੋਂ ਸਮਾਨ ਕੱਢਿਆ ਸੀਗਾ, ਜਿਵੇਂ ਬੱਠਲ, ਪੁਰਾਣਾ ਸ਼ੈਂਕ, ਗੱਟੇ, ਇਹ ਉਦੋਂ ਲੋੜ ਪਊ ਜਦੋਂ ਆਪਾਂ ਕਣਕ ਲਵਾਂਗੇ। ਆ ਹਾਂ, ਕੈਨੀ, ਸ਼ਬਦ ਦਾ ਪੋਟ। ਆਹ ਅਸੀਂ ਟੈਂਪਰੇਰੀ ਉੱਧਰ ਲਾਈਟ ਬਣਾਈ ਸੀਗੀ, ਜਦੋਂ ਚੁੱਲ੍ਹੇ ਤੇ ਕੰਮ ਕਰਦੇ ਸੀ, ਇਹ ਲਾ ਲੈਂਦੇ ਹੁੰਦੇ ਸੀਗੇ। ਇਹ ਲਾਈਟ, ਇਹ ਸਾਰਾ ਮੈਂ ਇੱਥੇ ਸੈੱਟ ਕਰਤਾ। ਹੁਣ ਬਸ ਇਹ ਹੈ ਵੀ ਇੱਥੋਂ ਟਿੱਡੀ ਨਾ ਛੇੜਖਾਨੀ ਕਰੇ। ਇੱਧਰ ਇਹ ਸਾਰਾ ਕਲੀਨ ਕਰਤਾ। ਆਹ ਬੋਰਡ ਸਾਫ਼ ਕਰਕੇ ਰੱਖਣਾ ਅੰਦਰ। ਆਹ ਲੱਕੜਾਂ ਬਸ ਦੋ ਤਿੰਨ ਰਹਿ ਗਈਆਂ ਸੀ ਤੇ ਆਹ ਅੰਦਰੋਂ ਵੀ ਸਾਰਾ ਸਾਫ਼ ਕਰਤਾ।
ਕੱਲ ਸਾਰਾ ਦੁਪਹਿਰਾ ਮੈਂ ਇਹ ਕੀਤਾ, ਉਸ ਤੋਂ 2 ਦਿਨ ਪਹਿਲਾਂ ਅਸੀਂ ਮਮਟੀ ਸਾਫ਼ ਕੀਤੀ, ਹਨਾ ਟਿੱਡੂ? ਨਹੀਂ ਮੇਰਾ ਬੱਚਾ ਇਹ ਸੋਨਾ ਕਾਕਾ ਵੱਜ ਜੂਗਾ, ਵੱਜ ਜੂਗਾ, ਵੱਜ ਜੂਗਾ। ਗੰਡਿਆ, ਗੰਡਿਆ, ਇਹ ਗੰਡੋ। ਲੈ ਪੈ, ਗੁਦਗੁਦੀ ਕਰਾਂ। ਹੁਣੇ ਦੇਖਣਾ ਇਹ ਕਿਵੇਂ ਪਏਗਾ। ਆ ਪੈ ਗਿਆ। ਬਸ ਇਹਨੂੰ ਇਹ ਚਾਹੀਦਾ ਵੀ ਮੈਂ ਪੈ ਜਾ ਤੇ ਮੇਰੇ ਕੋਈ ਐਂ ਗੁਦਗੁਦ ਕਰਦਾ ਰਵੇ। ਹਾਏ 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 ਹਾਏ, ਦੇਖੋ ਵੀ ਇਹ ਲੱਗਦਾ ਨਾ ਜਮਾਂ ਹੀ ਜਰਮਨ ਸ਼ੈਫਰਡ ਵਰਗਾ। ਟਿੱਡੂ, ਗੋ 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 ਗੋ। ਯੂ ਨਹੀਂ ਮੇਰਾ ਕਾਕਾ ਨਿੱਕਾ ਨਿੱਕਾ ਜਿਹਾ, ਇਹ ਬੜਾ ਪਿਆਰਾ ਬੱਚਾ ਇਹ। ਟਿੱਡੂ, ਤੇਰੇ ਕੀੜੇ ਹੋ ਗਏ, ਕੀੜੇ ਲਾਈ ਫਿਰਦਾ। ਨਹੀਂ ਕਰਾਵਾਂਗੇ ਹੁਣ ਤੈਨੂੰ, ਹੁਣ ਨਹੀਂ ਬਾਹਰ ਜਾਣਾ ਜ਼ਿਆਦਾ। ਚਲੋ ਜੀ, ਮਮਟੀ ਤੇ ਛੱਤ ਮੈਂ ਤੁਹਾਨੂੰ ਦਿਖਾਤੀ ਤੇ ਹੁਣ ਮੈਂ ਫਟਾਫਟ ਕਲਰਸ ਚੱਕਦਾ। ਝਾੜੂ ਤਾਂ ਵੱਜਣਾ ਨਹੀਂ, ਟਿੱਡੀ ਨੇ ਨੈਚੁਰਲੀ ਰੰਗੋਲੀ ਬਣਾਤੀ ਹੈ ਛੱਤ ਤੇ। कहाँ हुआ? किसको भौंक रहे हो आप? कोई नहीं है ਪੁੱਤਰ। ਬਸ ਇਹ ਆਵਾਜ਼ ਸੁਣ ਲੈ ਸਹੀ। ਚੱਕਦੇ ਆ, ਬਣੇ ਰਹੋ ਵਲੌਗ 'ਚ, ਦੇਖਦੇ ਆ ਅੱਗੇ ਆਪਾਂ ਕੀ ਕਰਦੇ ਆ। ਤਾਂ ਖੁੱਲਿਆ ਪਿਆ ਪੈਕਟ ਸ਼ਾਇਦ। ਹਾਂਜੀ, ਡਿਨਰ ਆਪਾਂ ਕਰ ਲਿਆ ਤਿਆਰ। ਤਿਆਰ ਕਰਕੇ ਤੇ ਮੈਂ ਕਰ ਰਹੀ ਸੀ ਵੇਟ, ਇੰਨੇ ਚ ਆ ਗਿਆ ਪ੍ਰਿਆ ਦਾ ਫੋਨ। ਓਹੋ, ਟਿੱਡੀ ਦੀਆਂ ਰੋਟੀਆਂ ਫੈਲੀਆਂ ਹੋਈਆਂ। ਪ੍ਰਿਆ ਦਾ ਫੋਨ ਕਿਉਂ ਆਇਆ, ਮੈਂ ਤੁਹਾਨੂੰ ਦੱਸ ਦਿੰਨੀ ਆ। ਬਸ ਉੱਥੇ ਚੱਲਦੇ ਹੀ ਆ, ਤੁਹਾਨੂੰ ਪਤਾ ਹੀ ਲੱਗ ਜਾਏਗਾ। ਇੱਧਰ ਆ, ਚੱਲ ਅੰਦਰ। ਇਹਨੇ ਬੜਾ ਪਰੇਸ਼ਾਨ ਕੀਤਾ ਹੋਇਆ, ਹੁਣ ਇਹ ਵੱਡਾ ਹੋ ਰਿਹਾ ਤੇ ਬੜੀ ਮਸਤੀ ਕਰਦਾ। ਮੇਰੀਆਂ ਰੋਟੀਆਂ ਚੱਕਦਾ, ਫਿਰ ਫਟਾਫਟ ਚੱਲਦੇ ਆ ਉੱਥੇ ਪ੍ਰਿਆ ਦੇ ਮੰਮਾ ਕੋਲ। ਕੰਮ ਕਰਦੇ ਆ, ਮੈਂ ਤੁਹਾਨੂੰ ਦਿਖਾ ਦਾਂ ਸਾਡੀ ਪੜਾਕੂ ਕੁੜੀ ਨੂੰ। Hello guys, how are you?
ਠੀਕ ਹੈ।
What's going on?
Revision ਕਰ ਰਹੀ ਹਾਂ, ਕੱਲ ਐਗਜ਼ਾਮ ਹੈ ਪੰਜਾਬੀ ਦਾ।
ਕਾਹਦਾ? ਪੰਜਾਬੀ ਦਾ? ਪੰਜਾਬੀ A ਔਰ B?
ਹੁਣ ਜਨਰਲ ਸਿੱਧਾ।
ਓਕੇ।
A and B ਨਹੀਂ ਹੁੰਦਾ।
ਚਲੋ ਬਈ, ਸਾਰੇ ਪ੍ਰਿਆ ਨੂੰ ਬੈਸਟ ਵਿਸ਼ਿਜ਼ ਦੇਣਾ ਫॉर ਐਗਜ਼ਾਮ।
ਵਧੀਆ ਆ ਜਾਏ 90%।
ਮੈਂ ਨਾ, ਪ੍ਰਿਆ ਮੈਨੂੰ ਕਹਿੰਦੀ ਮੇਰੇ ਐਗਜ਼ਾਮ ਹੈ, ਕਹਿਣਾ ਮੈਂ ਸੀਗਾ ਵੀ ਬੈਸਟ ਆਫ ਲੱਕ, ਹਨਾ?
ਕਹਿੰਦੇ ਹੈਪੀ, ਕਹਿੰਦੇ ਹੈਪੀ।
ਉਹ ਐਕਚੁਅਲੀ ਮੇਰੇ ਮੂੰਹ ਤੇ ਆਪਣਾ ਹੈਪੀ ਬਰਥਡੇ ਹੀ ਇੰਨੇ ਆਉਂਦੇ ਨੇ, ਮੂੰਹ ਤੇ ਹੈਪੀ ਹੈਪੀ ਚੜਿਆ ਪਿਆ ਨਾ।
ਹਾਂ, ਮੈਂ ਵੀ ਹੈਪੀ ਬਰਥਡੇ ਕਹਿ ਦਿੰਦੀ ਹੁੰਦੀ ਆ ਕਈ ਵਾਰ, ਹੈਪੀ ਲੋਹੜੀ
ਆਹਾ, ਹਨਾ?
Happy birthday.
ਜਾਂ ਕੁਝ ਕਹਿਣਾ ਹੁੰਦਾ, ਹੈਪੀ Birthday ਕਹਿ ਦਿੰਦੀ ਆ ਗਲਤੀ ਨਾਲ।
ਹਾਂ, ਚਲੋ ਕਰ ਲੈ ਤੂੰ
Happy birthday.
Birthday ਹਾਂਜੀ।
study, ਹੈ ਨਾ? ਮੈਂ ਇੱਧਰ ਕਿਉਂ ਆਈ ਹਾਂ, ਮੈਨੂੰ ਕਿਉਂ ਫੋਨ ਕੀਤਾ ਜਾ ਰਿਹਾ ਸੀਗਾ, ਤੁਸੀਂ ਦੱਸਣਾ ਚਾਹੋਗੇ?
ਨਜ਼ਰ ਉਤਾਰਨੀ ਵੀ ਹੈ, ਸਾਰੇ ਬਹੁਤ ਬਿਮਾਰ ਹੋਏ ਪਏ ਹੈ, ਸਾਨੂੰ ਨਜ਼ਰ ਲੱਗ ਜਾਂਦੀ ਹੈ।
ਹਾਂ, ਆ ਇੱਧਰ ਸ਼ਬਦ ਉਹਨੂੰ ਗੋਲੀਆਂ ਮਾਰ ਰਹੇ।
ਪਹਿਲਾਂ ਐਗਜ਼ਾਮ ਦੇਣਾ, ਫੇਰ ਗੋਲੀਆਂ ਮਾਰ ਲਈ, ਮੈਨੂੰ ਪਹਿਲਾਂ ਐਗਜ਼ਾਮ ਦੇ ਦਿੰਦੇ।
ਚਲੋ ਜੀ, ਫਿਰ ਉਤਰਵਾਨੇ ਆ ਨਾ ਨਜ਼ਰ।
ਚਲੋ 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 ਚਲੋ।
ਹਾਂ, ਪਾਥੀ ਉਤਾਰਨ ਗਏ ਨੇ ਮੰਮੀ।
ਹਾਂਜੀ।
ਪਾਤੀਆਂ ਜੋਗੀ।
ਮੈਂ ਗਾ ਥਾ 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 ਲਾਸਟ ਦੇ ਕੋਲ ਖਾਓ ਗੋਲੀਆਂ।
ਕਹਿੰਦੀ ਮੰਮੀ ਨੇ ਉੱਪਰੋਂ ਆਇਆ ਸਿੱਟੀਆਂ, ਮੈਂ ਡਰ ਗਈ ਦੋ ਵਾਰ। ਕੀ ਆ ਗਿਆ?
आज हम उतारेंगे नजर वहाँ पे, वहाँ पे।
ਖਾਓ ਸਾਰੀ ਗੋਲੀਆਂ।
ਅਸੀਂ ਉਤਾਰਾਂਗੇ ਨਜ਼ਰ ਬਾਈ, ਸਾਰਾ ਟੱਬਰ ਬਿਮਾਰ ਹੋਈ ਜਾਂਦਾ। ਇੱਕ ਉੱਠਦਾ, ਦੂਜਾ ਪੈ ਜਾਂਦਾ।
ਮੇਰੀ ਹੁਣੇ ਜੇ ਉਤਾਰੀ ਸੀ, ਫੇਰ ਹੋ ਗਈ ਹੁਣ।
ਖਾਓ ਗੋਲੀਆਂ ਦਾ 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 ਦਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਮੈਂ ਉੱਠ ਚੁੱਕੀ ਹਾਂ ਤੇ ਰਾਤੀ ਆਪਾਂ ਡਿਨਰ ਕਰਕੇ ਸੋ ਗਏ ਸੀਗੇ। ਮੈਂ ਕਿਉਂਕਿ ਕੱਲ੍ਹ ਨਾ ਦਵਾਈ ਲਿੱਤੀ ਸੀ, ਉਹਦੇ ਕਰਕੇ ਮੈਨੂੰ ਨੀਂਦ ਬਹੁਤ ਛੇਤੀ ਆ ਗਈ ਤੇ ਉਸ ਤੋਂ ਬਾਅਦ ਮੈਂ ਜ਼ਿਆਦਾ ਕੁਝ ਰਿਕਾਰਡ ਨਹੀਂ ਕੀਤਾ ਹੈਗਾ। ਤੇ ਹੁਣ ਆਪਾਂ ਕੀ ਕਰ ਰਹੇ ਹਾਂ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਇੱਧਰ ਬਣ ਰਹੀ ਆਪਣੀ ਚਾਹ, ਨਾਲ ਹੀ ਇੱਧਰ ਮੈਂ ਰਿੜਕ ਰਹੀ ਹਾਂ ਮੱਖਣ। ਮੱਖਣ ਤਾਂ ਆਲਮੋਸਟ ਰਿੜਕਿਆ ਗਿਆ ਕਿਉਂਕਿ ਮੈਂ ਮਲਾਈ ਬਾਹਰ ਕੱਢ ਕੇ ਰੱਖਤੀ ਸੀ, ਉਹਦੇ ਨਾਲ ਇਹ ਖੱਟੀ ਹੋ ਗਈ ਸੀ ਤੇ ਮੱਖਣ ਆਪਣਾ ਤਿਆਰ ਹੈ। ਤੇ ਇੱਧਰ ਦੁੱਧ ਰੱਖਤਾ, ਟਿੱਡੀ ਨੂੰ ਦੇਵਾਂਗੇ ਦੁੱਧ ਆਪਾਂ ਗਰਮ ਕਰਕੇ। ਵੈਸੇ ਮੈਂ ਸੋਚ ਰਹੀ ਹਾਂ ਲੱਸੀ ਦੇ ਦਾਂਗੀ, ਦੇਖਦੇ ਹਾਂ ਬਾਕੀ। ਸਵੇਰ ਸਵੇਰ ਮੱਖਣ ਮੈਂ ਤਾਂ ਰਿੜਕ ਰਹੀ ਹਾਂ ਕਿਉਂਕਿ ਸ਼ਬਦ ਨੂੰ ਔਰ ਉਹਦੇ ਪਾਪਾ ਨੂੰ ਮੱਖਣ ਨਾਲ ਪਰੌਂਠੇ ਬਹੁਤ ਜ਼ਿਆਦਾ ਪਸੰਦ ਨੇ। ਚਲੋ ਫਿਰ ਫਟਾਫਟ ਕਰਦੇ ਹਾਂ ਕੰਮ, ਨਹੀਂ ਤਾਂ ਫਿਰ ਸ਼ਬਦ ਹੋ ਜਾਏਗਾ ਲੇਟ। ਗੀਜ਼ਰ ਮੈਂ ਔਨ ਕਰਤਾ ਔਰ ਮੈਂ ਹੁਣ ਫਟਾਫਟ ਨਾਸ਼ਤਾ ਬਣਾ ਲਾਂ। ਮੈਂ ਹਜੇ ਈਵਨ ਬ੍ਰਸ਼ ਵੀ ਨਹੀਂ ਕੀਤਾ। ਪਹਿਲਾਂ ਮੈਂ ਉੱਠ ਕੇ, ਫਰੈਸ਼ ਹੋ ਕੇ, ਹੱਥ ਧੋ ਕੇ, ਮੂੰਹ ਧੋ ਕੇ ਇੱਕ ਵਾਰੀ ਤੇ ਕਿਚਨ 'ਚ ਵੜ ਗਈ ਹਾਂ। ਬ੍ਰਸ਼ ਆਪਾਂ ਬਾਅਦ 'ਚੋਂ ਕਰਦੇ ਹੁੰਦੇ ਹਾਂ ਕਿਉਂਕਿ ਜਦੋਂ ਮੈਂ ਬ੍ਰਸ਼ ਕਰ ਲਾਂ ਫਿਰ ਮੈਨੂੰ ਕ੍ਰੇਵਿੰਗ ਹੋ ਜਾਂਦੀ ਹੈ ਚਾਹ ਦੀ। ਇਸ ਕਰਕੇ ਆਪਾਂ ਆਰਾਮ ਨਾਲ ਕਰਾਂਗੇ। ਚਲੋ ਫਿਰ ਫਟਾਫਟ ਮੈਂ ਕਿਚਨ ਦਾ ਕੰਮ ਕਰ ਲਾਂ। ਇੱਧਰ ਆਪਾਂ ਸ਼ਬਦ ਵੀ ਉਠਾ ਰਿਹਾ। ਸ਼ਬਦ ਉੱਠਿਆ ਥੋੜ੍ਹਾ ਅੱਜ ਲੇਟ, ਮੈਨੂੰ ਲੱਗਦਾ ਭੱਜ ਭੱਜ ਕੇ ਕਰਨਾ ਪਊ। ਉੱਠਦੇ ਸਾਰ ਆਪਾਂ ਇਹਨੂੰ ਦੇਤਾ ਗਲਾਸ ਭਰ ਕੇ ਗੁਣਗੁਣੇ ਪਾਣੀ ਦਾ। ਪਹਿਲਾਂ ਇਹ ਪੀਏਗਾ ਇਹ ਪਾਣੀ, ਉਸ ਤੋਂ ਬਾਅਦ ਜਾਏਗਾ ਇਹ ਵਾਸ਼ਰੂਮ ਜਾਏਗਾ, ਹਨਾ? ਫਿਰ ਕਰੇਗਾ ਬ੍ਰਸ਼, ਫਿਰ ਆਪਾਂ ਨਵਾਵਾਂਗੇ, ਫਿਰ ਆਪਾਂ ਇਹਨੂੰ ਕਰਾਂਗੇ ਰੈਡੀ, ਫਿਰ ready steady go to school. ਚਲੋ ਫਿਰ ਬਈ, ਇਹ ਤਾਂ ਅੱਜ ਗੁੱਡ ਮਾਰਨਿੰਗ ਕਰਨ ਦੀ ਹਜੇ ਹਾਲਤ 'ਚ ਨਹੀਂ ਕਿਉਂਕਿ ਹੁਣੇ ਉੱਠਿਆ ਤੇ ਇਹਨੂੰ ਪੀਣ ਦਿੰਦੇ ਆ ਪਾਣੀ ਤੇ ਮੈਂ ਪੀਂਦੀ ਹਾਂ ਚਾਹ। ਉਸ ਤੋਂ ਬਾਅਦ ਆਪਾਂ ਤੁਹਾਨੂੰ ਅਗਲਾ ਰੂਟੀਨ ਦਿਖਾਉਂਦੇ ਆ। ਸ਼ਬਦ ਨੂੰ ਤਿਆਰ ਕਰਕੇ ਆਪਾਂ ਭੇਜਤਾ ਸਕੂਲ ਤੇ ਇੱਧਰ ਬਣ ਰਹੀ ਹੈ ਭਿੰਡੀ। ਮੱਖਣ ਆਪਾਂ ਇੱਧਰ ਕੱਢ ਲਿਆ ਸੀ, ਉਹਨੂੰ ਪਰੌਂਠੇ ਨਾਲ ਖਵਾਤਾ ਤੇ ਦਾਲ ਮੇਰੇ ਕੋਲ ਹੈਗੀ ਆ ਤੇ ਅੱਜ ਆਪਾਂ ਗਗਨ ਦੇ ਟਿਫਿਨ 'ਚ ਪੈਕ ਕਰਾਂਗੇ ਦਾਲ, ਭਿੰਡੀ ਐਂਡ ਮੱਖਣੀ। ਤੇ ਫਟਾਫਟ ਹੁਣ ਕਰਦੇ ਆ ਇਹ ਕੰਮ, ਉਸ ਤੋਂ ਬਾਅਦ ਕਰਾਂਗੇ ਘਰ ਦਾ ਕੰਮ, ਫਿਰ ਦੇਖਦੇ ਹਾਂ ਅੱਜ ਇੱਕ ਅੱਧਾ ਸੂਟ ਵੀ ਕੱਟਾਂਗੇ। ਸ਼ਬਦ ਆ ਗਿਆ ਸਕੂਲ ਤੋਂ ਔਰ ਸ਼ਬਦ ਕਰ ਰਿਹਾ ਰਿਵੀਜ਼ਨ। ਆ ਵੈਰੀ ਗੁੱਡ। ਤੇ ਸ਼ਬਦ ਦਾ ਪੇਪਰ ਦੀ ਰਿਵੀਜ਼ਨ ਕਰ ਰਿਹਾ ਕਿਉਂਕਿ ਸ਼ਾਮ ਨੂੰ ਫਿਰ ਅਸੀਂ ਦੇਖਣੀ ਹੁੰਦੀ ਹੈ ਮੂਵੀ, ਇਸ ਕਰਕੇ ਆਪਾਂ ਸ਼ਬਦ ਨੂੰ ਪਹਿਲਾਂ ਹੀ ਪੜ੍ਹਾ ਦਿੰਦੇ ਆ। ਤੇ ਨਾਲ ਹੀ ਆਪਾਂ ਹੁਣ ਚੱਲਦੇ ਆ ਪ੍ਰਿਆ ਕੋਲ, ਹਨਾ ਸ਼ਬਦ? ਉਹਦਾ ਅੱਜ ਪੇਪਰ ਸੀਗਾ ਤੇ ਆਪਾਂ ਦੇਖ ਕੇ ਆਨੇ ਆ, ਪੁੱਛ ਕੇ ਆਨੇ ਆ ਮਤਲਬ ਕਿ ਕਿਵੇਂ ਦਾ ਹੋਇਆ ਉਹਦਾ ਪੇਪਰ। ਚਲੋ ਫਿਰ ਫਟਾਫਟ ਮੇਰੇ ਨਾਲ।
ਮੰਮਾ, ਮੈਂ ਜਾ ਸਕਦਾ?
ਅਸੀਂ ਆਏ ਸੀ ਪ੍ਰਿਆ ਕੋਲ ਤੇ ਪ੍ਰਿਆ ਛੱਤ ਤੇ ਆ। ਹੁਣ ਫਟਾਫਟ ਆਪਾਂ ਵੀ ਚੱਲਦੇ ਆ ਛੱਤ ਤੇ, ਫਿਰ ਉਹਨੂੰ ਪੁੱਛਦੇ ਆ ਬਈ ਤੇਰਾ ਪੇਪਰ ਕਿਵੇਂ ਦਾ ਹੋਇਆ? ਓਹੋ, ਇੰਨੀ ਦੂਰ ਚੜ੍ਹਨਾ ਪੈਂਦਾ। ਓਏ।
ਦੇਖ ਕੇ।
ਆ ਸੀ ਪ੍ਰਿਆ।
ਹਾਏ।
ਕਿਵੇਂ ਰਿਹਾ ਤੇਰਾ ਪੇਪਰ?
ਬਹੁਤ ਈਜ਼ੀ ਸੀ, ਲੈਂਥੀ ਵੀ ਨਹੀਂ ਸੀਗਾ, ਹੱਥ ਵੀ ਨਹੀਂ ਦੁਖੇ।
ਪੰਜਾਬੀ ਦਾ ਲੈਂਥੀ ਹੁੰਦਾ ਹੀ ਨਹੀਂ।
ਹੁੰਦਾ ਹੈ, ਬਟ ਇਸ ਵਾਰ ਪਹਿਲਾਂ ਨਾਲੋਂ ਸੌਖਾ ਸੀ।
ਨਹੀਂ। ਓਏ, ਮੈਂ ਉੱਪਰ ਆ ਗਈ। ਤੁਹਾਡਾ ਬਰੈਵੋ ਕਿੱਥੇ ਹੈ?
ਬਰੈਵੋ ਇੱਥੇ ਆਓ।
ਪਤਾ ਅੱਛਾ, ਰਾਤੀ ਸੁਪਨੇ 'ਚ ਬਰੈਵੋ ਖੁੱਲਾ ਸੀਗਾ, ਮੈਂ ਤਾਂ ਹੀ ਪੁੱਛਿਆ। ਮੈਂ ਕਿਹਾ ਕਿਤੇ ਅੱਜ ਸੱਚੀ ਹੋ ਜੇ।
ਨਹੀਂ ਨਹੀਂ, ਹੋ ਨਹੀਂ।
ਤੇ ਇੱਧਰ ਚਲੋ ਪ੍ਰਿਆ ਦਾ ਤਾਂ ਪੇਪਰ ਪਤਾ ਲੱਗ ਗਿਆ ਤੁਹਾਨੂੰ। ਮੈਂ ਇੱਕ ਹੋਰ ਚੀਜ਼ ਦਿਖਾਨੀ ਆ, ਜੇ ਦਿਖੇ ਤਾਂ। ਆ ਦੇਖੋ, ਖੇਤ ਦੇ ਵਿੱਚ ਇਹ ਆ ਲੋਕ ਘੁੰਮ ਰਹੇ ਨੇ। ਇਹ ਕਿਉਂ ਘੁੰਮ ਰਹੇ ਨੇ, ਮੈਂ ਤੁਹਾਨੂੰ ਦੱਸ ਦਿੰਨੀ ਆ।
ਸਿਰ ਤੇ ਗੇਟ ਵੱਜਿਆ।
ਕੀ ਵੱਜਿਆ?
ਸਿਰ ਤੇ ਗੇਟ।
ਇਹ ਸਰੋਂ ਤੋੜ ਰਹੇ ਨੇ, ਸਰੋਂ ਜਿਹੜੇ ਬੀ ਹੋ ਗਏ ਨਾ, ਉਹਨਾਂ ਨੂੰ ਤੋੜ ਰਹੇ ਨੇ। ਉਹਦੇ ਨਾਲ ਫਿਰ ਸਰੋਂ ਦਾ ਤੇਲ ਕੱਢਣਗੇ। ਇੱਧਰ ਸ਼ਬਦ ਰੋਂਦਾ ਆ ਰਿਹਾ। ਕਿਹੜਾ ਗੇਟ ਵੱਜ ਗਿਆ ਬੇਟਾ?
ਮੇਨ।
ਕਿਵੇਂ?
ਉਹ ਟਿੱਡੀ ਬਾਹਰ ਨਿਕਲ ਗਿਆ ਸੀਗਾ।
ਅੱਛਾ।
Main gate.
ਤੁਸੀਂ ਕੀ ਕਰ ਰਹੇ ਹੋ?
हम ले रहे हैं दोपहर सन ਬਾਥ।
ਇੱਧਰ ਸਨ ਬਾਥ ਲੈ ਰਹੇ ਨੇ ਸਚਿਨ ਦੇ ਮੰਮੀ।
ਮੈਂ ਹੁਣ ਥੋੜਾ ਲੇਟ ਨਾ ਆਈ, ਤਬੀਅਤ ਸਹੀ ਨਹੀਂ ਹੋ ਗਿਆ।
ਚੱਲ ਵੀ।
ਇਸ ਟਾਈਮ ਦੁਪਹਿਰੇ ਵਲੌਗ ਬਣਾ ਰਹੇ।
ਫਿਰ ਮੈਨੂੰ ਨਾ ਬੜੇ ਮੈਸੇਜ ਆਉਂਦੇ ਨੇ। ਪਤਾ ਕੀ ਆਉਂਦੇ ਨੇ ਮੈਸੇਜ?
ਵਲੌਗ ਨਹੀਂ ਬਣਾਉਂਦੇ?
ਮੈਂ ਵਲੌਗ ਜਲਦੀ ਪਾਇਆ ਕਰੋ।
ਅੱਛਾ।
ਫਿਰ ਕੰਟੈਂਟ ਨਹੀਂ ਹੁੰਦਾ ਨਾ, ਤਾਂ ਨਹੀਂ ਆਪਾਂ ਰੈਗੂਲਰ ਪਾਉਂਦੇ। ਫਿਰ ਮੈਂ ਕਿਹਾ ਚੱਲ ਹੁਣ ਫਟਾਫਟ ਸ਼ੂਟ ਕਰੀਏ। ਫਿਰ ਮੈਂ ਹੁਣ
ਤੁਹਾਡੇ ਮੁੰਡੇ ਨੇ ਕੰਮ ਨਹੀਂ ਕੀਤਾ, ਦੇਖ ਲਓ।
ਫਿਰ ਕੀ ਹੈ? ਐ ਤਾਂ ਮੈਂ ਵੀ ਨਹੀਂ ਮੇਰੇ, ਫਿਰ ਕੀ ਹੈ?
ਸਾਫ਼ ਨਹੀਂ ਕੀਤਾ।
ਬਾਹਰ ਛੱਡਿਆ ਕਰੋ ਟਿੱਡੀ ਵਾਂਗੂ।
ਫੁਲਵਾੜੀ ਉਧਰ ਦੇਖ ਲਓ, ਕਿੱਥੇ ਚੜ ਗਿਆ।
ਆਹ ਦੇਖ ਲਓ ਇੱਧਰ ਸ਼ੈਤਾਨ। ਚਲੋ ਯਾਰ, ਸਾਡੀਆਂ ਗੱਲਾਂ ਤਾਂ ਹੀ ਚੱਲਦੀਆਂ ਰਹਿਣ।
ਉੱਪਰ ਲੈਮਨ ਗ੍ਰਾਸ ਦਾ ਦਿੱਤਾ ਸੀ ਉਹ। ਹਾਂ। ਵਿਚਾਰਾ ਪਾਣੀ ਪਾਣੀ ਭੁੱਲ ਜਾਂਦੇ ਆ ਗਮਲੇ 'ਚ।
ਹਫਤੇ ਦੇ 2 ਦਿਨ ਪਾ ਦਿਆ ਕਰੋ। ਹੁਣ ਸੱਚ ਜਲਦੀ ਪਾਣਾ ਪਿਆ ਕਰੂਗਾ।
ਬਾਈ ਹੋ।
ਆਪਣੀ ਤਾਂ ਪਕਾਈ ਚੱਲਦੀ ਰਹਿਣੀ ਹੈ, ਹਨਾ? ਚਲੋ ਜੀ, ਬਣੇ ਰਹੋ ਵਲੌਗ 'ਚ, ਅੱਗੇ ਦੇਖਦੇ ਆ ਫਿਰ, ਹਨਾ?
ਸ਼ਾਮ ਨੂੰ ਕੀ ਕਰ ਰਹੇ ਆ।
ਹਾਂ। ਇੱਧਰ ਦੇਖ ਰਹੇ ਹਾਂ ਅਸੀਂ ਮੂਵੀ, ਕਿਉਂਕਿ ਕੱਲ ਹੈ ਵੀਕ ਆਫ ਤੇ ਆਪਾਂ ਦੇਖ ਰਹੇ ਹਾਂ Pirates of the Caribbean part ਕਿਹੜਾ?
Dead Man chest.
Dead Man's Chest. ਅਸੀਂ ਹੁਣ ਦੁਬਾਰਾ ਤੋਂ ਇਹ ਸ਼ੁਰੂ ਕੀਤੀਆਂ ਹੋਈਆਂ, ਸਾਡਾ ਦਿਲ ਕਰ ਰਿਹਾ ਸੀਗਾ ਵੇਖਣ ਨੂੰ।
ਕਿਉਂਕਿ ਹੁਣ ਆਪਣੇ ਨਵਾਂ ਸਪੀਕਰ ਆਇਆ ਤਾਂ।
ਔਰ ਆਪਾਂ ਐਗ ਰੋਲ ਖਾ ਕੇ ਆ ਗਏ ਸੀਗੇ ਤੇ ਹੁਣ ਸੋਚ ਰਹੇ ਹਾਂ ਕਿ ਕਿਉਂ ਨਾ ਆਪਾਂ ਕਰ ਦਈਏ ਵਲੌਗ the and. Hope so ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ। ਜੇ ਵਲੌਗ ਵਧੀਆ ਲੱਗਿਆ ਤਾਂ ਸਾਡੇ ਵਲੌਗਸ ਨੂੰ
ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। Good bye, Tata.
ਰੱਬ ਰਾਖਾ।